ਇਹਨਾਂ ਨੇ ਮੱਕਾ ਵੀ ਬੀਜਿਆ ਇੱਧਰ ਪਟਿਆਲੇ ਬਕਰਾਹ, ਪਰ ਆਹ ਜਿਹੜਾ ਪਸ਼ੂਆਂ ਨੂੰ ਪਾਉਣ ਦੇ ਲਈ ਹਰਾ ਚਾਰਾ ਹੈਗਾ, ਇਹਨੂੰ ਸਰਨਾਲੀ ਜਾਂ ਸਟਾਲਾ ਕਹਿੰਦੇ ਆ, ਸਰਨਾਲੀ ਜਾਂ ਸਟਾਲਾ। ਜਿਵੇਂ ਆਪਾਂ ਸਿਆਲਾਂ ਦੇ ਵਿੱਚ ਬਰਸੀਨ ਬੀਜਦੇ ਆ, ਉਸੇ ਤਰ੍ਹਾਂ ਇਹ ਗਰਮੀਆਂ ਦੇ ਵਿੱਚ ਸਰਨਾਲੀ ਜਾਂ ਸਟਾਲਾ। ਇਹ ਆਪਾਂ ਅੱਜ ਉੱਧਰ ਆਪਣੇ ਕਿਤੇ ਵੇਖਿਆ ਨਹੀਂਗਾ ਮਾਲਵੇ ਦੇ ਵੰਨੀ, ਮਤਲਬ ਇਹ ਹਰਾ ਚਾਰਾ ਜਿਹੜਾ ਸਰਨਾਲੀ ਸਟਾਲਾ ਬੀਜਿਆ ਹੋਵੇ। ਆਪਾਂ ਸਿਆਲਾਂ 'ਚ ਬਰਸੀਨ ਬੀਜਦੇ ਆ, ਇਹਨੂੰ ਇਹ ਗਰਮੀਆਂ ਦਾ ਇੱਧਰ ਬਰਸੀਨ ਕਹਿੰਦੇ ਆ, ਸਟਾਲਾ ਜਾਂ ਸਰਨਾਲੀ। ਆਪਣੇ ਉੱਧਰ ਮਾਲਵੇ ਦੇ ਵਿੱਚ ਕਹਿ ਦਿੰਦੇ ਆ ਪਨੀਰੀ। ਆਹ ਪਨੀਰੀ ਦਿਖਾਓ, ਪਨੀਰੀ ਆ। ਤੇ ਆਪਣੀਆਂ ਪਨੀਰੀਆਂ ਦੇ ਨਾਲੋਂ ਫਰਕ ਹੈਗਾ। ਆਪਣੀ ਪਨੀਰੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਦੂਜਾ, ਐਤਕੀ ਪਨੀਰੀਆਂ ਕੋਈ ਬਹੁਤ ਹੀ ਚੰਗੀ ਤਰ੍ਹਾਂ ਪਨੀਰੀਆਂ ਨਹੀਂ ਹੋਈਆਂ। ਪਨੀਰੀ ਦੀ ਆਪਣੇ ਮਾਲਵੇ ਦੇ ਵਿੱਚ, ਫਰੀਦਕੋਟ ਖਾਸ ਏਰੀਏ ਦੇ ਵਿੱਚ ਹੈਗੀ ਜਿਹੜੀ ਦਿੱਕਤ ਆ। ਇਹ ਪਨੀਰੀ ਨੂੰ ਪੌਦ ਕਹਿੰਦੇ ਆ। ਆਪਾਂ ਵੀ ਸ਼ਬਦ ਕਿਤੇ ਨਾ ਕਿਤੇ ਉਚਾਰਦੇ ਹੋਵਾਂਗੇ। ਇਹ ਆਪਾਂ ਪਨੀਰੀ ਕਹਿੰਦੇ ਆ ਠੇਠ ਮਲਵਈ ਦੇ ਵਿੱਚ। ਇਹ ਇਸ ਝੋਨੇ ਦੀ ਜਿਹੜੀ ਹੈਗੀ ਆ ਪਨੀਰੀ ਆਪਾਂ ਕਹਿੰਦੇ ਆ, ਇਹ ਇਸ ਚੀਜ਼ ਨੂੰ ਪੌਦ ਕਹਿੰਦੇ ਆ। ਇਹ ਇੱਥੇ ਪਟਿਆਲਾ ਪਿੰਡ ਬਕਰਾਹ ਦੇ ਵਿੱਚ ਜਿਹੜਾ ਇਹ ਪਕਾਵਾਂ ਮੱਕਾ, ਇਹਨੂੰ ਥੋੜ੍ਹੀ ਜਿਹੀ ਪਾਣੀ ਦੀ ਦਿੱਕਤ ਤਾਂ ਹੈਗੀ ਆ, ਇਹਨਾਂ ਨੇ ਪਾਣੀ ਨਹੀਂ ਲਾਇਆ। ਤੇ ਆਹ ਇਹਦੀਆਂ ਇਸ ਤਰ੍ਹਾਂ ਹੈਗੀਆਂ ਛੱਲੀਆਂ ਬਣੀਆਂ ਹੋਈਆਂ, ਛੱਲੀ ਬਣ ਕੇ ਇਹ ਮੱਕੇ ਦੀ ਪੂਰੀ ਤਿਆਰ ਹੈਗੀ ਆ। ਆਪਣੇ ਨਾਲੋਂ ਇਹਨਾਂ ਦੇ ਮੱਕੇ ਵੀ ਥੋੜ੍ਹਾ ਜਿਹਾ ਚੰਗੇ, ਵਧੀਆ ਜਿਹਨੂੰ ਆਖ ਸਕਦੇ ਹੋ, ਖੜ੍ਹੇ ਹੈਗੇ ਆ। ਜਿਹੜੀ ਚੰਗੀ ਜਿਹੜੀ ਮੱਕੀ ਦੀ ਫਸਲ ਦੀ ਹੈਗੀ ਆ ਜਿਹੜੀ ਉਹ ਆਮਦਨ ਐਤਕੀ ਇਹਨਾਂ ਨੂੰ ਮਿਲਣ ਦੇ ਆਸਾਰ ਹੈਗੇ ਆ। ਗੱਲ ਆਪਾਂ ਪਨੀਰੀ ਦੀ ਵੀ ਕਰ ਲਈ ਆ, ਬਰਸੀਨ ਦੀ ਵੀ ਕਰ ਲਈ ਆ ਤੇ ਮੱਕੀ ਦੀ ਵੀ ਕਰ ਲਈ ਆ। ਗੱਲ ਪਾਣੀ ਦੀ ਆ। ਇੱਥੇ ਪਟਿਆਲੇ ਜ਼ਿਲ੍ਹੇ ਦੇ ਅੰਦਰ ਜਿਹੜਾ ਇਸ ਵਕਤ ਮੌਜੂਦਾ ਜਿਹੜਾ ਇੱਥੇ ਜਿੱਥੇ ਆਪਾਂ ਬੈਠੇ ਆ, ਇੱਥੇ ਪਾਣੀ ਹੈਗਾ ਇਹ 200 ਫੁੱਟ ਡੂੰਘਾ ਆਪਣੇ ਮਾਲਵੇ ਨਾਲੋਂ, ਆਪਣੇ ਫਰੀਦਕੋਟ ਮਾਲਵੇ ਨਾਲੋਂ 200 ਫੁੱਟ ਡੂੰਘਾ। ਆਪਣੇ ਪਾਣੀ ਜਿਹੜੇ ਉੱਤੇ ਆ, ਪਾਣੀ ਪ੍ਰੈਸ਼ਰ ਦਾ ਤਿੰਨ ਦਾ ਹੈਗਾ। ਤੇ ਇੱਥੋਂ ਦੀਆਂ ਜ਼ਮੀਨਾਂ ਵਾਸਤੇ, ਪੱਕੀਆਂ ਜ਼ਮੀਨਾਂ, ਇਹ ਪੱਕੀਆਂ ਜ਼ਮੀਨਾਂ ਵਾਸਤੇ ਇੰਨਾ ਪਾਣੀ ਇਹ ਕਹਿੰਦੇ ਸਾਨੂੰ ਬਹੁਤ ਆ। ਸਾਡੇ ਇੱਕ ਅੱਧੀ ਬਾਰਿਸ਼ ਪੈ ਜੇ ਤੇ ਸਾਡੀ ਫਸਲ ਜਿਹੜੀ ਵਧੀਆ ਹੈਗੀ ਉਹ ਪਲ ਜਾਂਦੀ ਹੈਗੀ ਆ। ਬਾਕੀ ਪੰਜਾਬ ਦੇ ਖਿੱਤੇ ਦੇ ਜਿੱਥੇ ਮਰਜ਼ੀ ਆਪਾਂ ਚਲੇ ਜਾਈਏ, ਖੁੱਲ੍ਹੇ ਦਿਲੇ ਪੰਜਾਬੀ ਹੈਗੇ ਆ, ਠੀਕ ਆ। ਜ਼ਮੀਨਾਂ ਦੀ ਕਿਤੇ ਨਾ ਕਿਤੇ ਥੋੜ੍ਹੇ ਜਿਹੇ 50 ਕੁ ਕਿਲੋਮੀਟਰ ਤੇ ਜਾ ਕੇ ਸਥਿਤੀ ਜ਼ਮੀਨਾਂ ਦੀ ਵੀ ਬਦਲਦੀ ਆ। ਆਪਣੇ ਬੋਲਣ ਦਾ ਢੰਗ ਵੀ 20-30 ਕਿਲੋਮੀਟਰ ਤੇ ਜਾ ਕੇ ਥੋੜ੍ਹਾ ਜਿਹਾ ਉਸਦੀ ਬੋਲੀ ਦੇ ਵਿੱਚ ਹੈਗਾ ਜਿਹੜਾ ਉਹ ਫਰਕ ਪੈਂਦਾ। ਪਰ ਪੰਜਾਬ ਹੈਗਾ ਜਿਹੜਾ, ਇਹ ਜ਼ਰਖੇਜ਼ ਧਰਤੀ ਆ, ਇਸ ਕਾਰਪੋਰੇਟ ਘਰਾਣਿਆਂ ਦੀ ਇਹਦੇ ਤੇ ਅੱਖ ਆ। ਜੇ ਆਪਦੀ ਜ਼ਮੀਨ ਬਚਾਉਣੀ ਆ ਤਾਂ ਤੁਹਾਨੂੰ ਸਮੂਹ ਪੰਜਾਬੀਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋਣਾ ਪੈਣਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਪੰਜਾਬ ਦੀਆਂ ਸਰਕਾਰਾਂ ਤੇ ਬਹੁਤ ਵੱਡਾ ਦਬਾਅ ਕਿ ਪੰਜਾਬੀਆਂ ਦੀ ਹੈਗੀ ਜਿਹੜੀ ਜ਼ਮੀਨ ਖੋਹ ਕੇ ਸਾਨੂੰ ਦਿੱਤੀ ਜਾਵੇ। ਦੋਸਤੋ, ਜ਼ਿਆਦਾਤਰ ਜਿਹੜੇ ਆਪਾਂ ਆਪਣੇ ਮਾਲਵੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੁੱਪ ਵੇਂਹਦੇ ਹਾਂ ਤੂੜੀ ਨੂੰ ਸੰਭਾਲਣ ਵਾਸਤੇ, ਆਪਾਂ ਜਾਂ ਤਾਂ ਉਹਨੂੰ ਲਿਪਦੇ ਹਾਂ ਤੇ ਜਾਂ ਫਿਰ ਉਸ ਤੇ ਲਿਫਾਫਾ ਪਾ ਕੇ ਉਹਨੂੰ ਸਟੋਰ ਕਰਦੇ ਹਾਂ। ਪਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਜਿਹੜਾ ਹੈ ਉਹ ਤੂੜੀ ਨੂੰ ਸੰਭਾਲਣ ਦਾ ਜਿਹੜਾ ਜਰੀਆ ਹੈਗਾ ਆ ਪਰਾਲੀ ਦੁਆਰਾ। ਆਪਾਂ ਪਹਿਲਾਂ ਵੀ ਵੇਂਹਦੇ ਰਹੇ ਹਾਂ, ਪਰ ਇੱਥੇ ਮੈਂ ਹੁਣ ਦੇਖਿਆ, ਬਹੁਤ ਜ਼ਿਆਦਾਤਰ ਜਿਹੜਾ ਹੈ ਇਹ ਰਿਵਾਜ ਇੱਥੇ ਇਹ ਹੈਗਾ ਵੀ ਪਰਾਲੀ, ਤੂੜੀ ਨੂੰ ਉੱਪਰ ਪਰਾਲੀ, ਦੂਜਾ ਇਹਦੇ ਚਾੜ੍ਹ ਕੇ ਤੇ ਪਰਾਲੀ ਬੰਨ੍ਹੀ ਜਾਂਦੀ ਹੈ। ਇਸ ਤਰ੍ਹਾਂ ਪਰਾਲੀ ਦੇ ਨਾਲ ਹੈਗਾ ਜਿਹੜਾ ਇਹ ਤੂੜੀ ਹੈਗੀ ਆ ਉਹ ਸਟੋਰ ਕੀਤੀ ਜਾਂਦੀ ਆ। ਤੇ ਆਪਾਂ ਹੈਗੇ ਜਿਹੜੇ ਉਹ ਐਂ ਲਿਪ ਦਿੰਦੇ ਆ।